ਆ ਨਾ ਜਿਹੜੇ ਵੀ ਭਰਾ ਆਪਣੇ ਇੰਜੈਕਸ਼ਨ ਲਾਉਂਦੇ ਆ ਚਿੱਟੇ ਦਾ, ਤੇ ਇਹ ਵੀਡੀਓ ਮੇਰੀ ਉਹਨਾਂ ਨੂੰ ਸ਼ੇਅਰ ਕਰਿਆ ਜੋ। ਪਹਿਲੀ ਗੱਲ, ਉਹਨਾਂ ਕੋਲੇ ਵਿਚਾਰਿਆਂ ਕੋਲੇ ਮੋਬਾਈਲ ਬੜੇ ਘੱਟ ਹੀ ਹੁੰਦੇ ਆ, ਤੇ ਉਹਨਾਂ ਨੂੰ ਵਿਖਾਇਆ ਜੋ ਜ਼ਰੂਰ ਆ। ਤੇ ਮੇਰੇ ਭਰਾਵੋ, ਹੁਣ ਜਿਵੇਂ ਸ਼ਾਰਟੇਜ ਚੱਲਦੀ ਪਈ ਆ, ਸਖਤਾਈ ਹੋਈ ਪਈ ਆ, ਮੇਰੇ ਵੀਰ ਇੱਕ ਚੀਜ਼ ਦਾ ਧਿਆਨ ਰੱਖਿਆ ਜੋ। ਕਈ ਵਾਰੀ ਮੰਡੀਰ ਕੀ ਕਰਦੀ ਆ, ਆਖ ਦਿੰਦੇ ਨਾ ਵੀ ਆ ਜਾ ਮੇਰੇ ਕੋਲੇ ਹੈਗਾ ਵਾ ਸਮਾਨ, ਮੈਂ ਤੈਨੂੰ ਦੇ ਦਿੰਦਾ ਵਾ। ਕੀ ਕਰਦੇ, ਪਤਾ ਨਹੀਂ ਕੀ ਭੱਸ ਕੇ ਹੀ ਫੜਾ ਦਿੰਦੇ ਆ, ਠੀਕ ਆ। ਤੇ ਜਦੋਂ ਕਾਂਗਰਸ ਸਰਕਾਰ ਨੇ ਇਸ ਤਰ੍ਹਾਂ ਸਖਤਾਈ ਕੀਤੀ ਸੀ ਨਾ, ਸਾਡੇ ਪਿੰਡਾਂ ਦਾ ਮੁੰਡਾ ਵਾ, ਉਹਨੇ ਗਿਆ ਕਿਸੇ ਬੰਦੇ ਕੋਲੇ ਤੇ ਉਹ ਕਿਸੇ ਨਾ ਉਹਨੂੰ ਪਤਾ ਨਹੀਂ ਕੀ ਫੜਾਤਾ ਤੇ ਉਹਨੇ ਦਬ ਦਬ ਘੋਲ ਕੇ ਲਾਉਣ ਦੀ ਕੀਤੀ ਤੇ ਮੁੰਡਾ ਅੱਜ ਵੀ ਵਿਚਾਰਾ ਮੰਜੇ ਤੇ ਆ। ਮਾਂ ਉਹਦੀ ਸਾਂਭਦੀ ਪਈ ਆ, ਬਜ਼ੁਰਗ ਮਾਤਾ ਹੋ ਗਈ ਹੁਣ। ਤੇ ਤਾਂ ਮੇਰੇ ਉਹਦਾ ਸਰੀਰ ਵਿਚਾਰੇ ਦਾ ਖੜ੍ਹ ਗਿਆ ਉੱਕਾ ਹੀ। ਤੇ ਪਹਿਲੀ ਗੱਲ ਵੀਰ ਜੀ, ਇਹ ਦਲਦਲ ਦੇ ਵਿੱਚੋਂ ਨਿਕਲੋ, ਇਸ ਨਰਕ ਦੇ ਵਿੱਚੋਂ ਨਿਕਲੋ। ਤੇ ਜਿਹੜੀ ਮੈਂ ਦਵਾਈ ਤੁਹਾਨੂੰ ਦੱਸੀ ਸੀ, ਆਮ ਸੈਂਟਰਾਂ ਦੇ ਵਿੱਚ ਇਹੋ ਹੀ ਦਿੱਤੀ ਜਾਂਦੀ ਆ, ਲੀਵ 52 ਹਿਮਾਲਿਆ ਦੀ ਤੇ MR ਬੀਕਾਸੁਲ ਤੇ ਇੱਕ ਜਿਹੜੀ ਬਲੱਡ ਵਾਲੀ ਗੋਲੀ ਆ। ਤੇ ਜਾਂ ਤੁਹਾਡੇ ਕੋਈ ਵੀ ਨੇੜੇ ਤੇੜੇ ਭਰਾ ਕੋਈ ਵੀ ਸੈਂਟਰ ਕੱਟ ਕੇ ਆਇਆ ਹੋਊਗਾ, ਉਹਦੇ ਕੋਲੋਂ ਪੁੱਛਿਆ ਜੋ ਵੀ ਸੈਂਟਰ ਵਾਲਿਆਂ ਨੇ ਤੁਹਾਡੇ ਤਲੀ ਤੇ ਦਵਾਈ ਧਰਦੇ ਜਾਂ ਮੂੰਹ ਦੇ ਵਿੱਚ ਜਾਣੀ ਕਿ ਸਿੱਧੀ ਪਾਉਂਦੇ ਆ। ਉਹ ਸੈਂਟਰਾਂ 'ਚ ਸਿੱਧੀ ਮੂੰਹ ਦੇ ਵਿੱਚ ਹੀ ਪਾਉਂਦੇ ਆ। ਤੇ ਮੇਰੇ ਭਰਾ, ਮਨ ਬਣਾਓ ਆਪਦਾ, ਜਿਹਦਾ ਮਨ ਬਣ ਗਿਆ ਨਾ, ਉਹਨੂੰ ਦਵਾਈ ਖਾਣ ਦੀ ਵੀ ਨਹੀਂ ਲੋੜ ਹੈਗੀ। ਤੇ ਇੱਕ ਇਹ ਦਵਾਈ ਦੇ ਨਾਲ ਤਾਕਤ ਵਾਲੇ ਟੀਕੇ ਟੂਕੇ ਲਵਾ ਲਿਆ ਜੋ, ਤੇ ਬਾਕੀ ਛੱਡੋ ਮੇਰੇ ਭਰਾ, ਇਸ ਕੰਮ ਦੇ ਵਿੱਚ ਕੱਖ ਨਹੀਂ ਜੋ ਪਿਆ, ਬੜੀ ਬਰਬਾਦੀ ਕਰ।